ਉਹ ਚਾਚਾ ਜੀ ਬੈਠੇ ਆ, ਇਹਨਾਂ ਨੂੰ ਪੁੱਛਦੇ ਆ ਕੱਲ੍ਹ ਜੋ shriakaltakhatsahib ਤੋਂ ਅਕਾਲੀ ਦਲ ਨੂੰ ਸਜ਼ਾਵਾਂ ਹੋਈਆਂ ਉਹਨਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ ਜੀ।
ਕਿਵੇਂ ਹਾਂ?
ਵਧੀਆ ਜੀ, ਵਧੀਆ, ਕਿਰਪਾ।
ਚੜ੍ਹਦੀ ਕਲਾ।
ਤੇ ਕੀ ਪੜ੍ਹ ਰਹੇ ਹੋ?
ਉਹ ਬਸ ਕੁਛ ਚੀਜ਼ ਲਿਖੀ ਹੋਈ ਸੀ, ਮੇਰੇ ਹੱਥੀਂ ਆਈ, ਮੈਂ ਉਹ ਪੜ੍ਹ ਰਿਹਾ ਸਾਂ।
ਅੱਛਾ, ਤੇ ਮੈਂ ਤੁਹਾਨੂੰ ਪੁੱਛਣਾ ਸੀ ਵੀ ਕੱਲ੍ਹ ਜਿਹੜਾ ਅ, ਅਕਾਲੀ ਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾਵਾਂ ਹੋਈਆਂ, ਉਹਨਾਂ ਵਿੱਚ ਇੱਕ ਫਖਰੇ ਕੌਮ ਅ, ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਸੀਗਾ ਤੇ ਉਹ ਕੱਲ੍ਹ ਵਾਪਸ ਲਿਆ ਗਿਆ, ਉਹ ਕੀ ਹੈ?
ਹਾਂ। ਹੂੰ ਹੂੰ
ਉਹ ਕਿਸੇ ਹੋਰ ਮੁੱਖ ਮੰਤਰੀ ਨੂੰ ਵੀ ਮਿਲਿਆ ਸੀ?
ਵੇਖ ਸੱਜਣਾ, ਜਿਹੜੀ ਕੱਲ ਦੀ ਖੂਬਸੂਰਤੀ ਦਾ ਦ੍ਰਿਸ਼ ਹੈ ਨਾ, ਜਿਹੜੇ ਸਿੱਖਇਜ਼ਮ ਨੂੰ ਸਮਝਦੇ ਆ ਜਾਂ ਸਿੱਖੀ ਸਿਧਾਂਤ ਨੂੰ ਸਮਝਦੇ ਆ, ਉਹਨਾਂ ਦੇ ਮਨ ਅੰਦਰ ਇੱਕ ਗੱਲ ਗਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਪ੍ਰਤੀ, ਕਿ ਸ਼੍ਰੋਮਣੀ ਅਕਾਲੀ ਦਲ ਵਾਕਈ ਸਿੱਖੀ ਸਿਧਾਂਤ ਨੂੰ ਪਿਆਰ ਕਰਦਾ।
ਹੂੰ
ਔਰ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਤਾਂ ਲੋਕਾਂ ਦੇ ਮਨ 'ਚ ਇਹ ਗੱਲ ਆ ਗਈ ਨਾ ਵੀ ਇੱਕ ਸੱਚਾ ਸੁੱਚਾ ਸਿੱਖ ਹੈ ਯਾਰ, ਵੀ ਉਹ ਕਹਿੰਦੇ ਝੂਠ ਨਹੀਂ ਬੋਲਦਾ। ਜੇ ਕਿਸੇ ਨੇ ਜਾਇਦਾਦ ਬਾਰੇ ਪੁੱਛਿਆ ਸੀ ਤੇ ਸੁਖਬੀਰ ਸਿੰਘ ਬਾਦਲ ਨੇ, ਕਿਸੇ ਨੇ ਕਿਹਾ ਤੁਹਾਡਾ, ਪੱਤਰਕਾਰ ਨੇ ਪੁੱਛਿਆ ਹੋਟਲ ਤੁਹਾਡਾ, ਉਹ ਕਹਿੰਦਾ ਮੇਰਾ ਹੈ।
ਹੂੰ
ਉਹ ਕਹਿੰਦਾ ਜੀ ਪੀਟੀਸੀ ਦਾ ਰੌਲਾ ਪੈਂਦਾ, ਉਹ ਕਹਿੰਦਾ ਮੇਰੀ ਹੈ, ਚੈਨਲ ਮੇਰਾ ਹੈ। ਕਹਿੰਦਾ ਜੀ ਟਰਾਂਸਪੋਰਟ ਦਾ ਰੌਲਾ ਪੈਂਦਾ, ਕਹਿੰਦਾ ਸਾਡੀ ਹੈ।
ਹੂੰ
ਮਤਲਬ ਉਹਨੇ ਲੁਕੋਇਆ ਕੁਛ ਨਹੀਂ। ਤੇ ਕੱਲ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕੋਈ ਅਵਗਿਆ ਹੋਈਆਂ ਤੇ ਜਦੋਂ ਜਿਵੇਂ ਸਿੰਘ ਸਾਹਿਬਾਨ ਨੇ ਪੁੱਛਿਆ ਤਾਂ ਉਹਨੇ ਕਿਹਾ ਵੀ ਹੋਈਆਂ ਨੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ
ਇੱਕ ਨਿਮਾਣੇ ਸਿੱਖ ਵਜੋਂ ਉਹ ਮਤਲਬ ਉਹਨਾਂ ਨੇ ਸਾਰਾ ਕੁਝ ਕਬੂਲ ਕੀਤਾ।
ਹੂੰ ਹੂੰ
ਦੂਜੀ ਗੱਲ ਜਿਹੜੀ ਤੂੰ ਕੀਤੀ ਹੈ ਨਾ ਫਖਰੇ ਕੌਮ ਦੀ, ਫਖਰੇ ਕੌਮ ਸਿਰਫ ਤੋਂ ਸਿਰਫ ਇੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹੀ ਮਿਲਿਆ ਸੀ ਮੁੱਖ ਮੰਤਰੀਆਂ ਦੇ ਵਿੱਚੋਂ, ਕਿਉਂਕਿ ਜੋ ਪੰਜਾਬ ਅਤੇ ਪੰਥ ਲਈ ਉਹਨਾਂ ਨੇ ਕੀਤਾ ਉਹ ਕਿਸੇ ਨੇ ਨਹੀਂ ਕਰਨਾ ਤੇ ਨਾ ਕਿਸੇ ਕੋਲ ਹੋਣਾ ਹੀ ਹੈ।
ਹੂੰ ਹੂੰ
ਅਠਾਰਾਂ ਸਾਲ ਉਸ ਇਨਸਾਨ ਨੇ ਜੇਲ੍ਹ ਕੱਟੀ ਹੈ ਪੰਥ ਦੇ ਬਦਲੇ, ਅਠਾਰਾਂ ਸਾਲ, ਮੂੰਹ ਨਾਲ ਆਖਣ ਵਾਲੀ ਗੱਲ ਹੈ।
ਅੱਛਾ।
ਅੱਜ ਕਿਤੇ ਇੱਕ ਦਿਨ ਕੋਈ ਜੇਲ੍ਹ ਚਲੇ ਜਾਵੇ ਨਾ ਤੇ ਲਾਲਾ ਲਾਲਾ ਹੋ ਜਾਂਦੀ ਹੈ ਪਿੱਛੇ ਪਰਿਵਾਰਾਂ ਦੀ ਤੇ ਸਾਰੇ ਲੋਕਾਂ ਦੀ।
ਹੂੰ ਹੂੰ
ਅਠਾਰਾਂ ਸਾਲ ਉਹਨੇ ਜੇਲ੍ਹ ਕੱਟੀ ਪੰਥ ਤੇ ਪੰਜਾਬ ਵਾਸਤੇ ਸਾਰੇ ਵੱਖ-ਵੱਖ ਮੁੱਦਿਆਂ ਤੇ। ਫੇਰ ਤੂੰ ਆਣਾ ਨਾ ਫਖਰੇ ਕੌਮ, ਅਸਲੀ ਫਖਰੇ ਕੀਤਾ ਕਿਹਦੇ ਤੇ ਜਾਂਦਾ?
ਹੂੰ
ਸਭ ਤੋਂ ਵੱਡੀ ਗੱਲ ਸੋਚਣ ਵਾਲੀ ਇਹ ਹੈ, ਜਦੋਂ ਖਾਲਸਾ ਪੰਥ ਦੀਆਂ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਹੋਣ ਸਰਕਾਰੀ ਪੈਸੇ ਤੇ, ਤੇ ਜਿੱਥੇ ਖਾਲਸਾ ਪੰਥ ਦੇ ਇਤਿਹਾਸ ਤੇ ਸਾਨੂੰ ਫਖਰ ਮਹਿਸੂਸ ਹੁੰਦਾ ਹੈ, ਉੱਥੇ ਫਿਰ ਨਾਲ ਜਿਹੜਾ ਸ਼ਤਾਬਦੀਆਂ ਮਨਾ ਰਿਹਾ ਸਰਕਾਰੀ ਪੈਸੇ ਦੇ ਉੱਤੇ, ਉਹਦੇ ਤੇ ਵੀ ਫਖਰ ਹੁੰਦਾ ਹੈ।
ਹੂੰ ਹੂੰ
ਕਿਤੇ ਸਾਡੀਆਂ ਇਤਿਹਾਸਕ ਯਾਦਗਾਰਾਂ ਵਿਰਾਸਤ ਖਾਲਸਾ ਬਣਿਆ ਹੋਵੇ, ਜਿੱਥੇ ਸਾਨੂੰ ਸਿੱਖਾਂ ਨੂੰ ਆਪਣੀ ਵਿਰਾਸਤ ਵੇਖ ਕੇ ਫਖਰ ਮਹਿਸੂਸ ਹੁੰਦਾ ਹੈ, ਉੱਥੇ ਅਜਿਹੇ ਸਿਆਸਤਦਾਨ ਤੇ ਅਜਿਹੇ ਮੁੱਖ ਮੰਤਰੀ ਤੇ ਵੀ ਨਾਲ ਫਖਰ ਮਹਿਸੂਸ ਹੁੰਦਾ ਹੈ।
ਹੂੰ ਹੂੰ ਹੂੰ
ਹੁਣ ਗੱਲ ਇਹ ਆ ਵੀ ਸਭ ਤੋਂ ਵੱਡੀ ਗੱਲ ਵੇਖ ਲਓ, ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਦੀ ਯਾਦ ਨੂੰ ਅਸੀਂ ਸਮਰਪਿਤ ਹੋ ਕੇ ਫਖਰ ਮਹਿਸੂਸ ਕਰਦੇ ਹਾਂ, ਉਸ ਯੋਧੇ ਨੇ ਪਹਿਲਾ ਸਿੱਖ ਰਾਜ ਪੈਦਾ ਕੀਤਾ, ਉੱਥੇ ਉਹਦੀ ਯਾਦਗਾਰ ਬਣਾਉਣ ਵਾਲੇ ਤੇ ਮੁੱਖ ਮੰਤਰੀ ਤੇ ਵੀ ਫਖਰ ਮਹਿਸੂਸ ਹੁੰਦਾ।
ਹੂੰ ਹੂੰ
ਜੰਗੇ ਆਜ਼ਾਦੀ, ਜਿੱਥੇ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਸਾਨੂੰ ਜਦੋਂ ਅਸੀਂ ਜੰਗੇ ਆਜ਼ਾਦੀ ਦੇ ਅੱਗੇ ਦੇਖਦੇ ਹਾਂ, ਸਾਨੂੰ ਉੱਥੇ ਉਹਨਾਂ ਆਪਦੇ ਕੌਮੀ ਯੋਧਿਆਂ ਤੇ ਫਖਰ ਮਹਿਸੂਸ ਹੁੰਦਾ ਹੈ, ਉੱਥੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਵੀ ਫਖਰ ਮਹਿਸੂਸ ਹੁੰਦਾ ਹੈ।
ਹੂੰ ਹੂੰ
ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਜਿੱਥੇ ਸਾਡੇ ਗੁਰਸਿੱਖਾਂ ਨੇ ਸਿੱਖੀ ਸਿਦਕ ਨਿਭਾਉਂਦਿਆਂ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਹਾਦਤਾਂ ਦਿੱਤੀਆਂ, ਜਿੱਥੇ ਜਾ ਕੇ ਉਹਨਾਂ ਦੀ ਕੁਰਬਾਨੀ ਤੇ ਫਖਰ ਮਹਿਸੂਸ ਹੁੰਦਾ ਹੈ, ਉੱਥੇ ਨਾਲ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਵੀ ਫਖਰ ਮਹਿਸੂਸ ਹੁੰਦਾ ਹੈ। ਉਹ ਯਾਦਗਾਰਾਂ ਜਦੋਂ ਅਸੀਂ ਜਾ ਕੇ ਵੇਖਦੇ ਹਾਂ, ਸ਼੍ਰੀ ਸੱਚਖੰਡ ਦਰਬਾਰ ਸਾਹਿਬ ਜਾਂ ਨੂੰ ਜਾਣ ਵਾਲਾ ਰਸਤਾ, ਉਹਨੂੰ ਵਿਰਾਸਤੀ ਮਾਰਗ ਬਣਾਉਣਾ, ਉਹਨੂੰ ਸਭ ਤੋਂ ਵਧੀਆ ਬਣਾਉਣਾ। ਜਦੋਂ ਅਸੀਂ ਤੁਰ ਕੇ ਉਧਰ ਨੂੰ ਜਾਂਦੇ ਆ ਨਾ, ਸਾਰਾ ਆਲਾ ਦੁਆਲਾ ਐਡਾ ਸਾਫ਼ ਸੁੰਦਰ ਤੇ ਵਧੀਆ ਵੇਹਣੇ ਆ, ਉੱਥੇ ਇੱਕ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਤੇ ਫਖਰ ਮਹਿਸੂਸ ਹੁੰਦਾ ਹੈ, ਉੱਥੇ ਨਾਲ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾ ਤੇ ਵੀ ਫਖਰ ਮਹਿਸੂਸ ਹੁੰਦਾ ਹੈ। ਸਾਡੇ ਕੌਮੀ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਾਂ ਹੋਰ ਜਿਹੜੇ ਸਾਡੇ ਉੱਥੇ ਯੋਧੇ ਸ਼ਹੀਦ ਹੋਏ ਚੁਰਾਸੀ 'ਚ, ਉਹਨਾਂ ਦੀ ਜਿਹੜੀ ਯਾਦਗਾਰ ਬਣਾਈ ਗਈ ਹੈ, ਉਹ ਜਦੋਂ ਅਸੀਂ ਵੇਖਦੇ ਆ ਨਾ, ਤੇ ਉੱਥੇ ਉਹ ਵੇਖਣ ਵੇਲੇ ਵੀ ਸਾਨੂੰ ਫਖਰ ਮਹਿਸੂਸ ਹੁੰਦਾ ਕਿ ਸਾਡੀ ਜੇ ਸਾਡਾ ਕੋਈ ਮਤਲਬ ਮੁੱਖ ਮੰਤਰੀ ਸਿੱਖਾਂ ਦਾ ਆਇਆ ਤੇ ਉਹਨੇ ਇਹ ਯਾਦਗਾਰ ਬਣਵਾਈ ਆ।
ਹੂੰ।
ਹਾਂਜੀ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਜੋ ਕੁਝ ਉਹਨੇ ਕੀਤਾ ਆ, ਲੱਗੀਆਂ ਨਾ ਮੋਟਰਾਂ, ਕੋਈ ਇੱਧਰ ਲੱਗੀ, ਕੋਈ ਇੱਧਰ ਲੱਗੀ ਹੈ, ਮੰਡੀਆਂ ਥਾਂ ਥਾਂ ਬਣੀਆਂ ਨੇ, ਕਿਸਾਨਾਂ ਨੂੰ ਐਮਐਸਪੀ ਦਿਵਾਉਣ ਵਾਸਤੇ, ਕਿਸਾਨਾਂ ਦਾ ਟਰੈਕਟਰ ਜਿਹੜਾ ਹੈ ਉਹਨੂੰ ਗੱਡਾ ਬਣਾਉਣ ਵਾਸਤੇ, ਹਨਾ, ਫਸਲਾਂ ਨੂੰ ਚੁਕਾਉਣ ਵਾਸਤੇ, ਹਰ ਥਾਂ ਤੇ ਉਸ ਇਨਸਾਨ ਨੇ ਵੱਡਾ ਰੋਲ ਅਦਾ ਕੀਤਾ। ਆਪਣੀਆਂ ਸਰਕਾਰਾਂ 'ਚ ਬਿਜਲੀਆਂ ਤੱਕ ਮਾਫ ਕੀਤੀਆਂ, ਉੱਥੇ ਫਿਰ ਫਖਰ ਤਾਂ ਮਹਿਸੂਸ ਹੁੰਦਾ ਹੈ ਨਾ। ਆਮ ਲੋਕਾਂ 'ਚ ਬਹਿ ਕੇ ਇੱਕ ਸਿੱਖ ਮੁੱਖ ਮੰਤਰੀ ਸੰਗਤ ਦਰਸ਼ਨ ਕਰ ਰਿਹਾ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਰਿਹਾ, ਉੱਥੇ ਫਿਰ ਫਖਰ ਤਾਂ ਮਹਿਸੂਸ ਹੁੰਦਾ ਹੀ ਹੈ ਨਾ।
ਹੂੰ। ਹੂੰ।
ਅੱਛਾ, ਸਤਿਕਾਰਯੋਗ ਸਾਡੇ ਪੰਜ ਪਿਆਰੇ ਸਾਹਿਬਾਨ, ਸਾਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਹੋਰ ਸਾਡੇ ਕੌਮੀ ਯੋਧੇ ਜਿਨ੍ਹਾਂ ਦੇ ਨਾਂ ਤੇ ਸਕੂਲ, ਹਸਪਤਾਲ, ਸੜਕਾਂ, ਸ਼ਹਿਰਾਂ ਦੇ ਨਾਂ, ਹਨਾ, ਇਹਨਾਂ ਚੀਜ਼ਾਂ ਨੂੰ ਵਿਰਾਸਤ ਬਣਾ ਕੇ ਲੋਕਾਂ ਸਾਹਮਣੇ ਰੱਖਣਾ, ਜੇ ਉਹਨਾਂ ਤੇ ਫਖਰ ਮਹਿਸੂਸ ਹੁੰਦਾ ਤੇ ਫਿਰ ਮੁੱਖ ਮੰਤਰੀ ਤੇ ਵੀ ਉਹਦਾ ਫਖਰ ਉਹ ਮਹਿਸੂਸ ਹੁੰਦਾ। ਬੰਦੀ ਸਿੰਘਾਂ ਦੇ ਬੰਦੀ ਸਿੰਘਾਂ ਜਿਹੜੇ ਸਾਡੇ ਅੱਜ ਅਸੀਂ ਲੜਾਈ ਲੜ ਰਹੇ ਆ, ਉਹਨਾਂ ਦੇ ਮੂੰਹੋਂ ਜਦੋਂ ਬੋਲ ਸੁਣਦੇ ਆ, ਭਾਈ ਗੁਰਦੀਪ ਸਿੰਘ ਖੇੜੇ ਵਰਗੇ ਜਿਨ੍ਹਾਂ ਨੂੰ ਪੈਂਤੀ ਸਾਲ ਹੋ ਗਏ ਨੇ ਅੰਦਰ ਬੈਠਿਆਂ ਨੂੰ, ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਵਰਗੇ, ਭਾਈ ਲਖਵਿੰਦਰ ਸਿੰਘ ਲੱਖੇ ਵਰਗੇ, ਭਾਈ ਗੁਰਮੀਤ ਸਿੰਘ ਵਰਗੇ, ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਜਦੋਂ ਇਹ ਗੱਲ ਕਹਿੰਦੀਆਂ ਨੇ ਕਿ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੀ ਉਸ ਵੇਲੇ ਨਾ ਮਦਦ ਕਰਦੇ, ਨਾ ਬਾਂਹ ਫੜਦੇ, ਤੇ ਸ਼ਾਇਦ ਅੱਜ ਅਸੀਂ ਦੁਨੀਆ 'ਚ ਨਾ ਹੁੰਦੇ। ਇਹ ਫਖਰ ਤਾਂ ਮਹਿਸੂਸ ਉਹਨਾਂ ਤੇ ਹੁੰਦਾ ਹੀ ਹੈ। ਗਰੀਬ ਦਾ ਚੁੱਲ੍ਹਾ ਤਪਾਉਣਾ, ਆਟਾ ਦਾਲ ਸਕੀਮ, ਗਰੀਬ ਦੀ ਧੀ ਵਾਸਤੇ ਸ਼ਗਨ ਦੇਣਾ, ਲੜਕੀਆਂ ਲਈ ਸਾਈਕਲ ਦੇਣੇ, ਬੁਢਾਪਾ ਪੈਨਸ਼ਨਾਂ, ਐਸਸੀ ਤੇ ਬੀਸੀ ਭਰਾਵਾਂ ਨੂੰ ਜਿਹੜੀ ਆ ਬਿਜਲੀ ਮਾਫ ਕਰਨੀ, ਪੰਜਾਬ ਦਾ ਜਿੰਨਾ ਢਾਂਚਾ ਅੱਜ ਜੋ ਵੀ ਸੜਕਾਂ, ਪੁਲ, ਜੋ ਵੀ ਵੱਡੇ ਵੱਡੇ ਹਸਪਤਾਲ, ਕਾਲਜ, ਯੂਨੀਵਰਸਿਟੀਆਂ, ਤੇ ਮੈਂ ਕਿਹੜੀ ਕਿਹੜੀ ਚੀਜ਼ ਗਿਣਾਵਾਂ, ਇਹ ਕਿਉਂਕਿ ਪੰਜਾਬ ਹਮੇਸ਼ਾ ਵਸਦਾ ਗੁਰਾਂ ਦੇ ਨਾਂ ਤੇ, ਇਹ ਸਾਰਾ ਕੁਝ ਉਹਨਾਂ ਨੇ ਤਿਆਰ ਕੀਤਾ ਤੇ ਦੂਜੇ ਧਰਮਾਂ ਨੂੰ ਵੀ ਰੱਜ ਕੇ ਸਤਿਕਾਰ ਦਿੱਤਾ।
ਹੂੰ ਹੂੰ
ਜੇ ਹਿੰਦੂ ਵੀਰ ਗਏ ਤੇ ਉਹਨਾਂ ਨੇ ਆਖਿਆ ਸਾਨੂੰ ਸਾਡੇ ਮੰਦਰ ਵਾਸਤੇ ਜਾਂ ਸਾਡੂ ਆਹ ਸਾਡੀ ਵਿਰਾਸਤ ਵਾਸਤੇ ਚਾਹੀਦਾ, ਤਾਂ ਉਹਨਾਂ ਕਿਹਾ ਲਿਆਓ ਬਈ। ਜੇ ਈਸਾਈ ਗਏ ਈਸਾਈਆਂ ਨੂੰ, ਜੇ ਮੁਸਲਮਾਨ ਭਰਾ ਗਏ ਤੇ ਮੁਸਲਮਾਨਾਂ ਨੂੰ।
ਹੂੰ
ਕਹਿਣ ਦਾ ਮੇਰਾ ਮਤਲਬ ਇਹ ਆ ਵੀ ਇਹ ਜਿਹੜੀਆਂ ਨਾ ਵਿਰਾਸਤਾਂ ਸਾਂਭਣ ਵਾਸਤੇ ਤੇ ਇੱਕ ਜਿਵੇਂ ਇੱਕ ਦਰਵੇਸ਼ ਸਿਆਸਤਦਾਨ ਦੇ ਤੌਰ ਤੇ ਪੰਥ ਲਈ, ਪੰਜਾਬ ਲਈ ਸਰਬ ਸਾਂਝੀ ਵਾਲਤਾ ਦਾ ਇੱਕ ਉਪਦੇਸ਼ ਉਪਦੇਸ਼ ਨੂੰ ਮੰਨ ਕੇ ਰਾਜ ਕਰਨ ਵਾਲੇ ਜਿਹੜਾ ਉਹ ਵਿਅਕਤੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨੂੰ ਤਾਂ ਫਖਰੇ ਕੌਮ ਦਿੱਤਾ ਗਿਆ ਸੀ।
ਹੂੰ
ਅੱਜ ਸਾਡੀ ਬਦਕਿਸਮਤੀ ਹੈ ਸ਼ੇਰਾ, ਨਰਿੰਦਰ ਮੋਦੀ ਨੇ ਰਾਮ ਮੰਦਰ ਦਾ ਨਿਰਮਾਣ ਕਰਵਾਇਆ ਤੇ ਤੀਜੀ ਵਾਰ ਹੋ ਗਿਆ ਹਿੰਦੂ ਭਰਾਵਾਂ ਨੇ ਉਸ ਮੰਦਰ ਦੇ ਮੱਦੇਨਜ਼ਰ ਉਹਨੂੰ ਵੋਟ ਪਾ ਕੇ ਸਰਕਾਰ ਬਖਸ਼ੀ ਹੈ।
ਹੂੰ ਹੂੰ
ਤੇ ਸਾਡੀ ਬਦਕਿਸਮਤੀ ਇੱਥੇ ਕੀ ਹੈ, ਜਿਹੜੇ ਸਾਡੇ ਹਰਿਮੰਦਰ ਸਾਹਿਬ ਨੂੰ ਢਾਉਣ ਵਾਲੇ ਤੇ shriakaltakhatsahib ਨੂੰ ਢਾਉਣ ਵਾਲੇ, ਅਸੀਂ ਉਹਨਾਂ ਦੇ ਚਮਚੇ ਬਣ ਕੇ ਉਹਨਾਂ ਦੀ ਗੱਲ ਸੁਣ ਕੇ ਅੱਜ ਸਵਾਲ ਵੀ ਖੜੇ ਕਰ ਰਹੇ ਹਾਂ, ਜਿਵੇਂ ਸੁੱਖੀ ਰੰਧਾਵੇ ਵਰਗੇ ਜਿਨ੍ਹਾਂ ਦਾ ਪਿਓ ਦਰਬਾਰ ਸਾਹਿਬ ਤੇ ਹਮਲੇ ਤੇ ਹੋਏ ਦੇ ਸਵਾਗਤ ਵਾਸਤੇ ਕਹਿੰਦਾ ਸਵਾਗਤ ਕਰਦਾ ਮੈਂ ਇਸ ਗੱਲ ਦਾ, ਉਹ ਲੋਕ ਉਂਗਲਾਂ ਖੜੀਆਂ ਕਰਦੇ ਆ।
ਹੂੰ
ਜਿਹੜਾ ਲੰਡੀ ਬੁੱਚੀ ਮੈਂ ਕਹਾਂਗਾ ਸੋਸ਼ਲ ਮੀਡੀਆ ਤੇ ਬੈਠੀ, ਜਿਨ੍ਹਾਂ ਦਾ ਆਪਦਾ ਕੋਈ ਮੂੰਹ ਮੱਥਾ ਨਹੀਂ ਹੁੰਦਾ, ਉਹ ਵੀ ਫਖਰੇ ਕੌਮ ਦੀ ਬੜੀ ਵੱਡੀ ਗੱਲ ਕਰਦੇ ਆ। ਉਹਨਾਂ ਨੂੰ ਪਹਿਲਾਂ ਸ਼ਰਮ ਆਉਣੀ ਚਾਹੀਦੀ, ਤੁਸੀਂ ਆਪ ਤਾਂ ਫਖਰ ਕਰ ਲਓ।
ਹੂੰ
ਕਿਹਦੇ ਤੇ ਫਖਰ ਕਰੋਗੇ ਤੁਸੀਂ? ਕੀ ਜਿਹੜਾ ਹੁਣ ਮੁੱਖ ਮੰਤਰੀ ਚੁਣਿਆ ਉਹਦੇ ਤੇ ਫਖਰ ਕਰਦੇ ਹੋ ਸਾਡੀ ਕੌਮ ਦਾ ਉਹ ਕੁਝ ਕਰ ਦੇਗਾ? ਜਿਹੜੇ ਬੰਦੇ ਨੇ ਆਪਦੇ ਨਾਂ ਨਾਲ ਸਿੰਘ ਸ਼ਬਦ ਨਹੀਂ ਲਾਇਆ, ਜਿਹੜੇ ਬੰਦੇ ਨੇ ਆਪਦੇ ਨਾਂ ਨਾਲ ਸਿੰਘ ਸ਼ਬਦ ਹੀ ਢਾਤਾ ਖਾਲਸਾ ਪੰਥ ਦੀ ਧਰਤੀ ਦੇ ਉੱਤੇ ਤੇ ਸਿੱਖਾਂ ਨੇ ਵੋਟਾਂ ਪਾ ਕੇ ਬਣਾਇਆ ਹੋਵੇ ਉਹਨੂੰ, ਉਹਦੇ ਤੇ ਫਖਰ ਮਹਿਸੂਸ ਕਰੋਗੇ?
ਹੂੰ ਹੂੰ
ਹਾਂ, ਇਹ ਜ਼ਰੂਰ ਮੰਨਣ ਯੋਗ ਗੱਲ ਹੈ ਕਿ ਇੱਕ ਅਕਾਲੀ ਦਲ ਹੀ ਹੈ, ਜੇ ਕੋਈ ਗਲਤੀਆਂ ਵੀ ਹੋਈਆਂ ਨੇ ਇਹਦੇ 'ਚ, ਨਹੀਂ ਇਹ ਨਹੀਂ ਕਹਿ ਸਕਦੇ ਆਪਾਂ ਨਹੀਂ ਹੋਈਆਂ ਤਾਂ ਉਹਨਾਂ ਨੇ ਝੋਲੀ 'ਚ ਪਵਾਈਆਂ ਵੀ ਹੋਈਆਂ ਨੇ ਸਾਡੇ ਤੋਂ।
ਹੂੰ
ਫਖਰੇ ਕੌਮ ਉਹਨਾਂ ਨੂੰ ਤਾਂ ਦਿੱਤਾ ਗਿਆ ਸੀ।
ਹੂੰ
ਉਹਨਾਂ ਨੇ ਜੋ ਸਿੱਖ ਪੰਥ ਵਾਸਤੇ ਕੀਤਾ, ਜੋ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਪੰਥ ਦੀਆਂ ਵੱਡੀਆਂ ਵੱਡੀਆਂ ਯਾਦਗਾਰਾਂ, ਸਾਰੀਆਂ ਯਾਦਗਾਰਾਂ ਹੀ ਸਾਡਾ ਇਤਿਹਾਸ ਨੇ। ਜਦੋਂ ਅਸੀਂ ਜਾਂਦੇ ਹਾਂ ਵੇਖਣ ਵਾਸਤੇ, ਅੱਜ ਗੁਰੂ ਘਰ 'ਚ ਜਾਂਦੇ ਹਾਂ ਤਾਂ ਸਾਨੂੰ ਉਸਦਾ ਇਤਿਹਾਸ ਪਤਾ ਲੱਗਦਾ। ਜਦੋਂ ਸਾਡੇ ਗਾਂਹ ਬੱਚੇ ਵੇਖਣ ਵਾਸਤੇ ਜਾਣਗੇ ਇਹਨਾਂ ਯਾਦਗਾਰਾਂ ਨੂੰ ਤਾਂ ਉਹਨਾਂ ਨੂੰ ਸਾਡੇ ਕੌਮ ਦਾ ਇਤਿਹਾਸ ਪਤਾ ਲੱਗੇਗਾ।
ਹੂੰ
ਉਹ ਤਾਂ ਫਖਰੇ ਕੌਮ ਸਨ। ਦੁਨੀਆ ਦੇ ਵਿੱਚ ਪਹਿਲਾ ਮੁੱਖ ਮੰਤਰੀ ਪੰਜਾਬ ਦੀ ਧਰਤੀ ਤੇ ਵੀ ਹੈ ਤੇ ਚਾਰ ਚੁਫੇਰੇ ਸਾਰੇ ਸੂਬਿਆਂ 'ਚ ਵੀ ਵੇਖ ਲਾ, ਜਿਨ੍ਹਾਂ ਨੇ ਆਪਣੀ ਵਿਰਾਸਤ ਨੂੰ ਸਾਂਭਣ ਵਾਸਤੇ ਐਡਾ ਵੱਡਾ ਕੁਝ ਕੀਤਾ ਹੋਵੇ, ਉਹਨਾਂ ਨੂੰ ਤਾਂ ਫਖਰੇ ਕੌਮ ਦਿੱਤਾ ਗਿਆ ਸੀ।
ਹੂੰ।
ਹਾਂਜੀ, ਤੇ ਚਲੋ shriakaltakhatsahib ਜੀ ਦੇ ਫੈਸਲੇ ਤੇ ਕਦੀ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਪਰ ਅਪੀਲ ਕਰ ਸਕਦੇ ਆ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਕਿ ਸਿੰਘ ਸਾਹਿਬ ਇਸ ਫੈਸਲੇ ਤੇ, ਜਿਹੜਾ ਕਿ ਫਖਰੇ ਕੌਮ ਵਾਪਸ ਲੈਣ ਵਾਲੇ ਫੈਸਲੇ ਤੇ, ਉਹਨਾਂ ਨੂੰ ਫਿਰ ਪੁਨਰ ਵਿਚਾਰ ਕਰਨਾ ਚਾਹੀਦਾ।
ਕਿਉਂਕਿ ਨਹੀਂ ਤਾਂ ਇਸ ਜਿਹੜਾ ਇਤਿਹਾਸ ਹੈ, ਉਸ ਇਤਿਹਾਸ ਦੇ ਵਿੱਚ ਕਦੀ ਵੀ ਕੋਈ ਜਿਹੜਾ ਅੱਜ ਜਿਹੜਾ ਅੱਜ ਦਾ ਮਾਹੌਲ ਹੈ, ਹੁਣ ਨਾ ਤਾਂ ਕੈਪਟਨ ਹੋਣਾਂ ਨੇ, ਹੁਣ ਦੱਸੋ, ਨਾ ਬੇਅੰਤ ਸਿੰਘ ਹੋਣਾਂ ਨੇ, ਨਾ ਕੀ ਹਰਚਰਨ ਸਿੰਘ ਬਰਾੜ ਹੋਣਾਂ ਨੇ, ਨਾ ਕੋਈ ਜਸਟਿਸ ਗੁਰਨਾਮ ਸਿੰਘ ਹੋਣਾਂ ਨੇ, ਨਾ ਦਰਬਾਰਾ ਸਿੰਘ ਹੋਣਾਂ ਨੇ, ਨਾ ਗਿਆਨੀ ਜੈਲ ਸਿੰਘ ਹੋਣਾਂ ਨੇ, ਨਾ ਉਸ ਤੋਂ ਪਹਿਲਿਆਂ ਨੇ, ਕਿੰਨੇ ਮੁੱਖ ਮੰਤਰੀ ਆ ਗਏ ਸੁਰਜੀਤ ਸਿੰਘ ਬਰਨਾਲੇ ਵਰਗੇ, ਕਿੰਨਾਂ ਨੇ ਸਰਕਾਰ ਦੇ ਵਿੱਚ ਰਹਿੰਦਿਆਂ ਪੰਥ ਲਈ ਸੋਚਿਆ, ਕੌਮ ਲਈ ਸੋਚਿਆ, ਜਾਂ ਕੌਮ ਦੀ ਕਿਤੇ ਥਾਂ ਤੇ ਕਿਤੇ ਇੱਕ ਇੱਟ ਵੀ ਲਾਈ ਹੋਵੇ, ਉਹ ਕੌਮ ਦੀ ਯਾਦਗਾਰ ਵੀ ਬਣਾਈ ਹੋਵੇ? ਨਹੀਂ ਨਾ ਬਣਾਈ ਕਿਸੇ ਨੇ।
ਨਹੀਂ।
ਇੱਕ ਸਰਬ ਧਰਮਾਂ ਦੀ ਜੇ ਗੱਲ ਕੀਤੀ ਹੈ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਹੈ ਤੇ ਆਪਦੀ ਕੌਮ ਨੂੰ ਸਭ ਤੋਂ ਅੱਗੇ ਲੈ ਕੇ ਆਂਦਾ।
ਹੂੰ।
ਅੱਜ ਵੇਖਿਆ ਨਾ ਆਪਾਂ ਕਈ ਵਾਰ ਵੱਡੇ ਵੱਡੇ ਪ੍ਰਧਾਨ ਮੰਤਰੀ ਵੀ ਉਹਨਾਂ ਦੇ ਗੋਡੀ ਹੱਥ ਲਾਉਂਦੇ ਵੇਖੇ ਗਏ ਆ।
ਹੂੰ।
ਉਦੋਂ ਸਿੱਖਾਂ ਦੀ ਪੱਗ ਦਾ ਮਾਣ ਉੱਚਾ ਹੁੰਦਾ ਹੈ। ਠੀਕ ਹੈ, ਸਿਆਸਤ ਵਿੱਚ ਚੱਲਦੇ ਆ, ਰਾਜਨੀਤੀ 'ਚ ਚੱਲਦੇ ਆ, ਸਰਕਾਰਾਂ 'ਚ ਚੱਲਦੇ ਆ, ਕਈ ਗਲਤੀਆਂ ਗੁਨਾਹ ਵੀ ਹੋ ਜਾਂਦੇ ਨੇ, ਕਿਉਂਕਿ ਮਨੁੱਖ ਹੈ, ਮਨੁੱਖ ਕੋਈ ਸਰਵ ਵਿਆਪਕਤਾ ਹੋ ਨਹੀਂ ਸਕਦਾ ਉਹਦੇ ਰਾਜ ਦੇ ਵਿੱਚ ਕਿਤੇ ਵੀ। ਤੇ ਇੱਕ ਮੈਂ ਵੀ ਗੱਲ ਦੱਸ ਦਿਆਂ ਤੈਨੂੰ, ਜੋ ਇਤਿਹਾਸ ਰਿਹਾ ਹੁਣ ਤੱਕ, ਹਮੇਸ਼ਾ ਹੀ ਜਦੋਂ ਅਕਾਲੀ ਦਲ ਦੀ ਸਰਕਾਰ ਆਈ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ ਨੇ, ਉਸ ਸਰਕਾਰ ਨੂੰ ਤੋੜਨ ਵੇਲੇ, ਲੋਕਾਂ ਦੇ ਵਿੱਚ ਭਰਮ ਜਾਲ ਪੈਦਾ ਕਰਨ ਵੇਲੇ ਵੱਡੀਆਂ ਏਜੰਸੀਆਂ ਜਿਹੜੀਆਂ ਦੇਸ਼ ਦੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੇ ਕੋਈ ਨਾ ਕੋਈ ਇਹੋ ਜਿਹਾ ਏਜੰਡਾ ਖੜਾ ਕੀਤਾ ਹੀ ਕੀਤਾ।
ਹੂੰ।
ਤੇ ਉਹਨਾਂ ਨੇ ਹਮੇਸ਼ਾ ਹੀ ਧਾਰਮਿਕ ਭਾਵਨਾਵਾਂ ਨੂੰ ਇੱਥੇ ਭੜਕਾਇਆ। ਪਰ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਨਾ ਹੁੰਦੇ, ਨਾ ਪੰਜ ਸਾਲ ਪੰਜ ਵਾਰੀ ਮੁੱਖ ਮੰਤਰੀ ਬਣਦੇ, ਤਿੰਨ ਵਾਰੀ ਤਾਂ ਪੂਰਾ ਆਪਾਂ ਰਾਜ ਕੀਤਾ, ਵੀਹ ਸਾਲ ਮੁੱਖ ਮੰਤਰੀ ਰਹੇ ਆ ਪਚੱਤਰ ਸਾਲ ਦੇ ਇਸ ਦੇਸ਼, ਸਤੱਤਰ ਸਾਲ ਦੇ ਆਜ਼ਾਦੀ ਦੇ ਵਿੱਚ, ਜੋ ਅੱਜ ਪੰਜਾਬ ਦੇ ਵਿੱਚ ਹੈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ, ਉਹਨਾਂ ਵੀਹਾਂ ਸਾਲਾਂ ਦੇ ਰਾਜ ਦੀ ਦੇਣ ਹੈ। ਜੋ ਵੀ ਸੁੱਖ ਸਹੂਲਤਾਂ, ਜੋ ਵੀ ਸਾਡੇ ਆਲੇ ਦੁਆਲੇ ਵਧੀਆ ਹੈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਇਸ ਕਰਕੇ ਇਹ ਉਹ ਜਿਹੜੇ ਜਦੋਂ ਕੌਮ ਆਪਣੇ ਕਿਸੇ ਆਗੂ ਤੇ ਮਾਣ ਮਹਿਸੂਸ ਕਰਦੀ ਹੈ ਨਾ, ਫਖਰ ਕਰਦੀ ਹੈ, ਫਿਰ ਉਹਨੂੰ ਇਹ ਫਖਰੇ ਕੌਮ ਵਰਗੇ ਅਵਾਰਡ ਜਿਹੜੇ ਉਹ ਦਿੱਤੇ ਜਾਂਦੇ ਆ, ਹੈਨਾ। ਆਹ ਸੀ ਫਖਰੇ ਕੌਮ ਦਾ ਸਾਰਾ।